ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੰਗਤਪੁਰੇ ਦਾ। ਬਾਈ ਨਵਾਂ ਨਵਾਂ ਫਾਰਮ ਸ਼ੁਰੂ ਕੀਤਾ ਬਾਈ ਨੇ ਤੇ ਇੱਥੇ ਆਪਣੀ ਫੀਡ ਚੱਲ ਰਹੀ ਹੈ ਬਾਈ, ਫੈਮਿਲੀ ਫਾਰਮ ਦੀ ਫੀਡ ਚੱਲ ਰਹੀ ਹੈ। ਤੇ ਫੀਡ ਦੇ ਆਪਾਂ ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ ਤੇ ਗਾਈਆਂ ਵੀ ਦਿਖਾਵਾਂਗੇ। ਬਾਈ ਬਹਾਦਰ ਸਿੰਘ ਹੈ ਪਿੰਡ ਸੰਗਤਪੁਰੇ ਤੋਂ ਤੇ ਬਾਈ ਪੀਤਾ ਸੰਗਤਪੁਰੇ ਤੋਂ ਤੇ ਬਾਈ ਰਾਮ ਸਿੰਘ ਪਿੰਡ ਸੰਗਤਪੁਰੇ ਤੋਂ ਬਾਈ। ਤੇ ਖੋਖਰ ਡੇਅਰੀ ਫਾਰਮ ਨਾਮ ਤੇ ਬਾਈ ਦਾ ਫਾਰਮ ਹੈ, ਖੋਖਰ ਡੇਅਰੀ ਫਾਰਮ ਦੇ ਨਾਮ ਤੋਂ ਬਾਈ ਦਾ ਫਾਰਮ ਹੈ ਬਾਈ। ਬਾਈ ਦੇ ਜਦੋਂ ਆਪਾਂ ਇਸ ਫਾਰਮ ਤੇ ਪਹਿਲੀ ਵਾਰ ਫੀਡ ਦਿੱਤੀ ਸੀ ਅੱਜ ਤੋਂ ਮਹੀਨਾ ਕੁ ਪਹਿਲਾਂ, ਹਨਾ? ਮਹੀਨਾ ਕੁ ਪਹਿਲਾਂ ਦਿੱਤੀ ਸੀ ਫੀਡ ਬਾਈ। 20 ਦਿਨ, ਹਾਂ, 20 ਦਿਨ ਹੋਇਆ ਬਾਈ, ਮਹੀਨਾ ਹੋਇਆ ਨਹੀਂ। ਤੇ ਬਾਈ ਕੋਲੇ 80 ਕਿਲੋ ਦੁੱਧ ਸੀ ਬਾਈ ਗਾਈਆਂ ਦਾ, 80 ਕਿਲੋ ਦੁੱਧ ਸੀ ਤੇ ਆਹ ਗਾਈਆਂ ਦਾ। ਤੇ ਅੱਜ ਬਾਈ ਦੁੱਧ ਬਾਈ ਕੋਲੇ ਕੁਇੰਟਲ ਤੋਂ ਪਲੱਸ ਹੈ, 100 ਕਿਲੋ ਤੋਂ ਦੁੱਧ ਉੱਪਰ ਚਲਾ ਗਿਆ। ਤੇ ਬਾਈ ਦੀ ਆਹ ਗਾਂ ਬਾਈ 20 ਕਿਲੋ ਤੋਂ ਚੱਲ ਕੇ 30 ਕਿਲੋ ਤੇ ਪਹੁੰਚ ਗਈ। ਇਹ ਗਾਂ ਜਿਹੜੀ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, 10 ਕਿਲੋ ਦੁੱਧ ਅੱਪ ਕਰ ਗਈ ਗਾਂ। ਹਜੇ ਗਾਂ ਦੀ ਹੋਰ ਵੀ ਕੰਪੈਸਿਟੀ ਪਈ ਹੈ, ਦੁੱਧ ਹੋਰ ਜ਼ਿਆਦਾ ਲਵਾਂਗੇ ਆਪਾਂ ਗਾਂ ਤੋਂ। ਤੇ ਹਾਂ, ਸਵੇਰੇ ਸਵੇਰੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ 10-11 ਵਜੇ। ਤੇ ਆਹ ਬਾਈ ਨਵੀਂ ਲੈ ਕੇ ਆਇਆ ਵੈੜ ਹੁਣੀ। ਤੇ ਤੁਹਾਨੂੰ ਪਤਾ ਵੀ ਮੌਸਮ ਖਰਾਬ ਹੈ, ਖਾਸ ਕਰ ਇਹ ਗਾਈਆਂ ਨੂੰ ਨਵਾਉਣਾ ਵੀ ਨਹੀਂ ਚਾਹੀਦਾ ਹੈਗਾ। ਇਹਨਾਂ ਤੇ ਖਰਖਰਾ ਮਾਰਿਆ ਕਰੋ, ਨਵਾਇਆ ਨਾ ਕਰੋ, ਨਵਾਉਣਾ ਨਹੀਂ ਚਾਹੀਦਾ ਇਹਨਾਂ ਨੂੰ। ਤੇ ਖਰਖਰੇ ਨਾਲ ਇਹਨਾਂ ਦਾ ਸਰੀਰ ਆਪਾਂ ਨੂੰ ਸਾਫ਼ ਕਰਨਾ ਚਾਹੀਦਾ ਤਾਂ ਕਿ ਇਹਨਾਂ ਦੇ ਖੁਰਕ ਵੀ ਹੋ ਜਾਂਦੀ ਹੈ ਤੇ ਸਰੀਰ ਵੀ ਸਾਫ਼ ਹੋ ਜਾਂਦਾ ਖਰਖਰੇ ਨਾਲ। ਤੇ ਨਵਾਉਣਾ ਨਹੀਂ ਚਾਹੀਦਾ HF ਗਾਂ ਨੂੰ ਖਾਸ ਕਰ। ਤੇ ਬਾਕੀ ਆਪਦੀ ਆਪਦੀ ਮਰਜ਼ੀ ਹੁੰਦੀ ਹੈ ਬਾਈ। ਤੇ ਆਪਾਂ ਚਲੋ ਤੁਹਾਨੂੰ ਫੀਡ ਦਿਖਾਈਏ, ਬਾਈ ਪਿਛਲੇ 20 ਦਿਨਾਂ ਤੋਂ ਫੀਡ ਵਰਤ ਰਿਹਾ। ਆਹ ਲਓ ਜੀ, ਆਪਾਂ ਨੇ ਇਕੱਲੀਆਂ ਗੱਲਾਂ ਹੀ ਨਹੀਂ ਕਰੀਆਂ ਹੈਗੀਆਂ ਤੇ ਫੀਡ ਵੀ ਤੁਹਾਨੂੰ ਦਿਖਾ ਰਹੇ ਹਾਂ। ਬਾਈ ਕੋਲੇ ਫੈਮਿਲੀ ਫਾਰਮ ਦੀ ਫੀਡ ਪਈ ਹੈ ਸਾਰੀ। ਆਹ ਫੀਡ ਆਪਣੀ ਕੰਪਨੀ ਦੀ ਹੈ, ਆਹ ਦੇਖੋ ਜੀ, ਫੈਮਿਲੀ ਫਾਰਮ ਦੀ ਫੀਡ ਹੈ ਸਾਰੀ ਇਹ। ਤੇ ਬਾਈ ਵਰਤ ਰਿਹਾ ਫੀਡ ਆਪਣੀ। ਆਹ ਦੇਖੋ ਜੀ, ਹੀਫਰ ਫੀਡ ਵੀ ਵਰਤ ਰਿਹਾ, ਠੀਕ ਹੈ। ਪਾਵਰ ਵੀ ਪਈ ਹੈ, ਦੇਖਿਓ ਕਾਲੇ ਰੰਗ ਦਾ ਬੈਗ ਪਿਆ ਜੀ ਪਾਵਰ ਫੀਡ ਦਾ। ਤੇ ਹਾਂ, ਇਹ ਪਾਵਰ ਫੀਡ ਬਾਈ ਆਪਾਂ ਤਾਜ਼ੇ ਸੂਏ ਪਸ਼ੂ ਨੂੰ ਪਵਾ ਰਹੇ ਹਾਂ, ਜਿਹੜੇ ਤਾਜ਼ੇ ਸੂਏ ਨੇ ਗਾਈ ਜਾਂ ਮੱਝ, ਤਾਜ਼ੇ ਸੂਏ ਪਸ਼ੂ ਨੂੰ ਪਵਾ ਰਹੇ ਹਾਂ। ਤੇ ਆਹ ਫੀਡ ਬਾਈ ਦੂਜੀਆਂ ਗਾਈਆਂ ਵਾਸਤੇ ਤੇ ਮੱਝਾਂ ਵਾਸਤੇ ਬਾਈ ਦੀ ਫੀਡ ਹੋ ਗਈ। ਹਾਂਜੀ ਬਾਈ, ਕਿੰਨਾ ਦੁੱਧ ਅੱਪ ਹੋ ਗਿਆ ਬਹਾਦਰ ਸਿੰਘ ਜੀ?
ਤੇ 20 ਕਿਲੋ ਅੱਪ ਹੋ ਗਈ।
20 ਅੱਪ ਹੋ ਗਿਆ।
ਹਾਂ ਜੀ।
ਤੇ ਫੈਟ ਬਾਈ?
ਫੈਟ 2 ਪੁਆਇੰਟ ਵੱਧ ਗਈ।
2 ਪੁਆਇੰਟ ਫੈਟ ਦੇ ਵੱਧ ਗਈ। ਕਿੰਨੀ ਆ ਰਹੀ ਹੈ ਫੈਟ ਤੁਹਾਡੀ?
3-5 ਆ ਰਹੀ ਹੈ।
3-5 ਆ ਰਹੀ ਹੈ ਬਈ, ਗਾਈਆਂ ਦੀ ਫੈਟ 3-5 ਆ ਰਹੀ ਹੈ। ਦੇਖੋ, HF ਦੀ ਗਾਂ 3 ਕਿ 0 ਫੈਟ ਹੁੰਦੀ ਹੈ, ਪਰ ਬਾਈ ਦੀ ਫੈਟ ਵੀ 3-5 ਆ ਰਹੀ ਹੈ। ਆਪਾਂ ਗਾਈ ਦੀ ਫੈਟ ਹੋਰ ਵੀ ਅੱਪ ਕਰਾਂਗੇ, ਹਜੇ ਪ੍ਰੋਪਰ ਮੌਸਮ ਅਨੁਸਾਰ ਥੋੜਾ ਬਹੁਤਾ ਫਰਕ ਪੈਂਦਾ ਰਹਿੰਦਾ। ਦੇਖੋ, ਸਟ੍ਰੈਸ ਪੈਂਦਾ ਮੌਸਮ ਦਾ, ਜੋ ਹੁਣ ਝੜ ਵਾਲਾ ਮੌਸਮ ਚੱਲ ਰਿਹਾ। ਤੇ ਕਿਵੇਂ ਲੱਗਿਆ ਫੀਡ ਦਾ ਰਿਜ਼ਲਟ ਬਾਈ?
ਬਹੁਤ ਵਧੀਆ ਵੀਰੇ।
ਹਾਂ ਬਾਈ ਰਾਮ, ਤੁਸੀਂ ਕਹਿਣਾ ਚਾਹੋਗੇ ਕੁਛ?
ਹਾਂ, ਬਹੁਤ ਵਧੀਆ ਰਿਜ਼ਲਟ ਹੈ ਬਾਈ।
ਠੀਕ ਹੈ ਜੀ।
ਵਧੀਆ, ਸਾਰਿਆਂ ਨੂੰ ਵਰਤਣੀ ਚਾਹੀਦੀ ਫੀਡ, ਕਿਉਂਕਿ ਮੈਂ ਮੱਝਾਂ 'ਚ ਵਰਤੀ ਹੈ, ਗਾਈਆਂ ਤੇ ਮੇਰੇ ਕੋਲ ਰੱਖੀਆਂ ਨਹੀਂ ਹੋਈਆਂ।
ਠੀਕ ਹੈ ਬਾਈ।
ਹਾਂ, ਘੱਟੋ ਘੱਟ 3-3 ਲੀਟਰ ਦੁੱਧ ਦਾ ਫਰਕ ਵਾਂਗੂ ਪੈ ਰਿਹਾ।
ਠੀਕ ਹੈ ਬਾਈ। ਆਹ ਪੀਤਾ ਬਾਈ, ਜਿਹਦੀ ਝੋਟੀ ਧਨੌਲੇ ਮੇਲੇ ਤੇ ਦੂਜੇ ਨੰਬਰ ਤੇ ਆਈ ਸੀ, 15-800 ਕੁਛ ਗ੍ਰਾਮ ਦੁੱਧ ਦੇ ਕੇ। ਤੇ ਬਾਈ ਵੀ ਆਪਣੀ ਫੀਡ ਵਰਤ ਰਿਹਾ, ਵਧੀਆ ਫੀਡ ਵਰਤ ਰਿਹਾ ਫੈਮਿਲੀ ਫਾਰਮ ਦੀ। ਤੇ ਹੋਰ ਕੁਛ ਕਹਿਣਾ ਚਾਹੋਗੇ?
ਬਸ ਬਾਈ ਓਕੇ, ਵਧੀਆ ਫੀਡ ਦੇ ਰਿਜ਼ਲਟ।
ਵਧੀਆ।
ਲਓ ਜੀ, ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ, ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਹੈ 9803801450। ਬਹਾਦਰ, ਆਪਣਾ ਮੋਬਾਈਲ ਨੰਬਰ ਬੋਲ ਦੇ ਇੱਕ ਵਾਰ।
97797 ਜੀ, 63952 ਜੀ।
ਠੀਕ ਹੈ, ਆਹ ਬਾਈ ਦਾ ਮੋਬਾਈਲ ਨੰਬਰ ਹੈ ਜੀ, ਤੁਸੀਂ ਬਾਈ ਨਾਲ ਗੱਲ ਵੀ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।